ਸਤਿ ਸ਼੍ਰੀ ਅਕਾਲ ਜੀ, phulkarifashion boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮਸ਼ੀਨ ਵਰਕ ਦੇ ਸੂਟ ਲੈ ਕੇ ਆਏ ਹਾਂ ਕਿਉਂਕਿ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਤੇ ਕੁਝ ਨਵੇਂ ਡਿਜ਼ਾਈਨ ਆਏ ਸੀਗੇ। ਹਮੇਸ਼ਾ ਆਪਾਂ ਸੂਟ ਦੀ ਡਿਟੇਲਸ ਨਾਲ ਦੱਸਦੇ ਹੁੰਦੇ ਹਾਂ, ਪਲੀਜ਼ ਜ਼ਰੂਰ ਚੈੱਕ ਕਰਿਆ ਕਰੋ ਤੇ ਨਾਲ ਪ੍ਰਾਈਸ ਵੀ ਹੁੰਦੇ ਨੇ। ਬਟ ਇਹ ਵਾਲੇ ਬੁਟੀਕ ਸੂਟ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਤੁਸੀਂ ਵਰਕ ਕਰਾਉਣਾ ਹੁੰਦਾ, ਇਹਨਾਂ ਦਾ ਪ੍ਰਾਈਸ ਆਪਾਂ ਮੈਂਸ਼ਨ ਨਹੀਂ ਕਰਦੇ ਕਿਉਂਕਿ ਅਕਸਰ ਹੀ ਸਭ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ ਕਿ ਕਿਹੜੇ ਫੈਬਰਿਕ ਤੇ ਬਣਾਉਣਾ ਹੁੰਦਾ, ਕਿਉਂਕਿ ਡਿਜ਼ਾਈਨ ਤਾਂ ਹਰ ਇੱਕ ਫੈਬਰਿਕ ਤੇ ਰੈਡੀ ਹੋ ਜਾਂਦਾ, ਬਟ ਚੁਆਇਸ ਹੁੰਦੀ ਹੈ ਕਿ ਤੁਸੀਂ ਜਾਰਜੱਟ, ਕਾਟਨ ਜਾਂ ਫਿਰ ਗਰਮ ਸੂਟ ਤੇ ਬਣਵਾਉਣਾ ਹੈ ਤਾਂ ਉਹਦਾ ਪ੍ਰਾਈਸ ਸਾਰਿਆਂ ਦਾ ਅਲੱਗ-ਅਲੱਗ ਹੁੰਦਾ। ਇਸ ਕਰਕੇ ਆਪਾਂ ਇਹਨਾਂ ਸੂਟਾਂ ਦਾ ਪ੍ਰਾਈਸ ਨਹੀਂ ਮੈਂਸ਼ਨ ਕਰਦੇ। ਬਾਕੀ ਜਿਹੜੇ ਸੂਟ ਆਪਣੇ ਕੋਲ ਰੈਡੀ ਹੁੰਦੇ ਨੇ, ਆਪਾਂ ਉਹਨਾਂ ਦਾ ਪ੍ਰਾਈਸ ਜ਼ਰੂਰ ਦੱਸਿਆ ਹੁੰਦਾ, ਤੁਸੀਂ ਹਰੇਕ ਵੀਡੀਓ ਵਿੱਚੋਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਮਸ਼ੀਨ ਵਰਕ ਦੇ ਆਪਾਂ ਅੱਜ ਸੂਟ ਜਿਹੜੇ ਰੈਡੀ ਕੀਤੇ ਨੇ ਤੇ ਉਹਨਾਂ ਦੇ ਆਪਾਂ ਪਿਕਸ ਸੈਂਡ ਕੀਤੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਆਪਣੇ ਕਲਰ ਜਿਹੜਾ ਤੁਹਾਨੂੰ ਪਸੰਦ ਹੋਵੇ, ਫੈਬਰਿਕ ਪਸੰਦ ਹੋਵੇ, ਉਹਦੇ ਉੱਪਰ ਤੁਸੀਂ ਇਹ ਜਿਹੜੇ ਸੂਟ ਜਿਹੜੇ ਰੈਡੀ ਕਰਵਾ।